ਲੱਗ ਰਿਹਾ ਸੀ ਕਿ ਖਹਿਰੇ ਦਾ ਮੁਕਾਬਲਾ ਹੋਣਾ ਮੀਤ ਹੇਅਰ ਨਾਲ, ਖਹਿਰਾ ਸਾਹਿਬ ਪਿੱਛੇ ਆ ਚੁੱਕੇ ਆ ਤੇ ਉੱਥੇ ਮੁਕਾਬਲਾ ਹੁਣ ਕਹਿੰਦੇ ਵੀ ਮੀਤ ਹੇਅਰ ਦਾ ਤੇ ਸਿਮਰਨਜੀਤ ਮਾਨ ਦਾ ਹੋਣਾ। ਜਿਹੜਾ ਕੈਂਡੀਡੇਟ ਉੱਥੇ ਮਗੇ ਝੁੰਦਾ ਸਾਹਿਬ ਦਿੱਤੇ ਗਏ ਆ, ਉਹਨਾਂ ਦੀ ਕੋਈ ਉੱਥੇ ਵੇਵ ਨਹੀਂ ਹੈ। ਜਿਵੇਂ ਬਾਦਲਾਂ ਦੀ ਅੱਜ ਇੱਥੇ ਜਿੱਤ ਤੇ ਆ ਬਠਿੰਡੇ ਸੀਟ ਦੇ ਉੱਤੇ, ਉਸੇ ਤਰ੍ਹਾਂ ਸੰਗਰੂਰ ਦੇ ਵਿੱਚ ਭਗਵੰਤ ਮਾਨ ਦੀ ਜਿੱਤ ਤੇ ਆ। ਭਗਵੰਤ ਮਾਨ ਜੇ ਮੰਨ ਲਓ ਆਪਦੇ ਗੜ੍ਹ 'ਚ ਉੱਥੋਂ ਹਾਰ ਜਾਂਦੇ ਆ, ਤਾਂ ਮੈਂ ਕਹਿੰਦਾ ਵੀ ਆਉਣ ਵਾਲੇ ਟਾਈਮ ਦਾ ਪੰਜਾਬ ਦੀ ਸਿਆਸਤ 'ਚ ਉਹਨਾਂ ਦਾ ਭਗਵੰਤ ਮਾਨ ਦਾ ਭਵਿੱਖ ਉਹ ਗੱਲ ਨੇ ਤੈਅ ਕਰਨਾ। ਖਹਿਰਾ ਸਾਹਿਬ ਦੀ ਸਭ ਤੋਂ ਵੱਡੀ ਜਿਹੜੀ ਕੀ ਇੱਕ ਤਾਂ ਪਾਰਟੀ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਦਰਕਨਾਰ ਕੀਤਾ। ਵੱਡੇ ਲੀਡਰ ਸੀਗੇ ਜਿਹੜੇ ਆਪਣੇ ਬਾਜਵੇ ਵਰਗੇ ਆ, ਉਹਨਾਂ ਨੇ ਕੀ ਆ ਉਹਨਾਂ ਤੋਂ ਦੂਰੀ ਬਣਾਉਣੀ ਸ਼ੁਰੂ ਕਰਤੀ। ਇੱਕ ਬਾਹਰਲੇ ਕੈਂਡੀਡੇਟ ਦਾ ਉਹਨਾਂ ਤੇ ਥੱਪਾ ਲਾਇਆ ਜਾਂਦਾ। ਕੌਮ ਦੇ ਮਸਲਿਆਂ ਦੇ ਉੱਤੇ ਉਹਦੀ ਪ੍ਰਾਪਤੀ ਕੋਈ ਨਹੀਂ, ਕੋਈ ਕੋਈ ਕਹੇ ਨਾ ਕਿ ਗਿਣਾ ਸਕਦੇ ਆ। ਬੜੀ ਵਾਰ ਲੋਕਾਂ ਨੇ ਸੰਸਦ ਦੇ ਵਿੱਚ ਭੇਜ ਚੁੱਕੇ ਆ ਉਹਨਾਂ ਨੂੰ, ਤਾਂ ਹਰ ਵਾਰ ਕੀ ਆ ਉਹਨਾਂ ਨੇ ਆਪਦੀ ਨਲਾਇਕੀ ਸਾਬਤ ਕੀਤੀ ਆ ਉੱਥੇ ਜਾ ਕੇ, ਠੀਕ ਹੈ ਨਾ। ਕੌਮ ਦੇ ਆਗੂ ਬੇਸ਼ੱਕ ਆਪਦੇ ਆਪ ਨੂੰ ਗਰਦਾਨਦੇ ਆ। ਉਹ ਕੈਂਡੀਡੇਟ ਕੌਣ ਖੜਾ ਕੀਤਾ ਗਿਆ ਸੀ ਉੱਥੇ? ਇੱਕ ਘਰਾਚੋਂ ਤੋਂ ਕੀ ਆਮ ਸਧਾਰਨ ਬੰਦੇ ਨੂੰ ਉਠਾਇਆ ਗਿਆ। ਦੂਜੇ ਪਾਸੇ ਸਿਮਰਨਜੀਤ ਮਾਨ ਸੀ। ਦੋ ਫੈਕਟਰ ਵੱਡੇ ਸੀ ਉੱਥੇ ਕੰਮ ਕਰ ਰਹੇ, ਦੀਪ ਸਿੱਧੂ ਵਾਲਾ ਫੈਕਟਰ ਹੋ ਗਿਆ ਤੇ sidhu moose wala, ਤੇ ਇੱਕ ਪਰਸੈਂਟ ਦੇ ਨਾਲ ਜਿੱਤਦੇ, ਇੱਕ ਨੂੰ ਉਨਤਾਲੀ ਪਰਸੈਂਟ ਵੋਟ ਪੈਂਦੀ, ਇੱਕ ਨੂੰ ਅਠੱਤੀ ਪਰਸੈਂਟ ਪੈਂਦੀ ਹੈ।
ਸੰਗਰੂਰ ਸੀਟ ਦੇ ਵਿੱਚ ਅ, ਸੁਖਪਾਲ ਸਿੰਘ ਖਹਿਰਾ ਆਉਂਦੇ ਨੇ, ਬੜੀਆਂ ਵੜਕਾਂ ਜਿਹੜੀਆਂ ਮਾਰੀਆਂ ਜਾਂਦੀਆਂ ਨੇ ਕਿ ਭਾਈ ਸੰਗਰੂਰ ਦੇ ਵਿੱਚੋਂ ਸੁਖਪਾਲ ਸਿੰਘ ਖਹਿਰਾ ਜਿਹੜਾ ਹੈਗੇ ਨੇ ਹੋ ਗਏ ਨੇ। ਸਿਮਰਨਜੀਤ ਸਿੰਘ ਮਾਨ ਜਿਹੜੇ ਅ, ਮੌਜੂਦਾ ਐਮਪੀ ਵੀ ਉਹ ਉੱਥੋਂ ਨੇ, ਉਹਨਾਂ ਦੇ ਵੱਲੋਂ ਵੀ ਇਸ ਚੀਜ਼ ਤੇ ਕਿਤੇ ਨਾ ਕਿਤੇ ਨਾਰਾਜ਼ਗੀ ਜ਼ਾਹਿਰ ਕੀਤੀ ਜਾਂਦੀ ਹੈ ਕਿ ਭਾਈ ਸੁਖਪਾਲ ਸਿੰਘ ਖਹਿਰਾ ਇੱਥੋਂ ਕਿਉਂ ਅਮ, ਲੜ ਰਹੇ ਨੇ। ਉਹ interview ਦੇ ਵਿੱਚ ਵੀ ਸਾਫ਼ ਸਪਸ਼ਟ ਹੋਇਆ। ਮੀਤ ਹੇਅਰ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਆਪਣੇ ਕੰਮ ਦੇ ਆਧਾਰ ਤੇ ਵੋਟ ਪਊਗੀ ਤੇ ਵੋਟ ਸਾਡੇ ਹਿੱਸੇ ਦੇ ਵਿੱਚ। ਉਹ ਸੰਗਰੂਰ ਸੀਟ ਜਿਹੜੀ ਪੰਜਾਬ ਦੀ ਹੌਟ ਸੀਟ ਇਸ ਵੇਲੇ ਬਣੀ ਹੋਈ, ਉਹ ਕੀ ਕਹਿੰਦੀ ਆ?
ਉੱਥੇ ਤਾਂ ਬਈ ਇਹ ਆ ਵੀ ਜਿਵੇਂ ਮੁਕਾਬਲਾ ਤੁਹਾਡਾ ਵੀ ਇਹ ਮਾ ਕੇ ਹੈਗਾ ਗਾ, ਸਾਡਾ ਜਿੰਨਾ ਕੁ ਸਰਕਲ ਹੈਗਾ, ਜਿਵੇਂ ਅੱਜ ਦੀ ਘੜੀ ਉੱਥੇ ਜਿਹੜਾ ਮੁਕਾਬਲਾ ਦੇਖੋ, ਇੱਕ ਟਾਈਮ ਇਹ ਜਦੋਂ ਖਹਿਰਾ ਸਾਹਿਬ ਪੂਰੇ ਟੌਪ ਤੇ ਸੀਗੇ, ਲੱਗ ਰਿਹਾ ਸੀ ਕਿ ਖਹਿਰੇ ਦਾ ਮੁਕਾਬਲਾ ਹੋਣਾ ਮੀਤ ਹੇਅਰ ਨਾਲ।
ਹੂੰ
ਪਰ ਅੱਜ ਕੀ ਆ, ਜਦੋਂ ਪਿੰਡਾਂ ਦੇ ਵਿੱਚ ਜਿਹੜੀ ਗੇਮ ਸੀਗੀ, ਹੁਣ ਪਿੰਡਾਂ ਦੇ ਵਿੱਚ ਜਿਵੇਂ ਲੋਕ ਚਰਚਾ ਚੱਲ ਰਹੀ ਆ, ਉੱਥੇ ਬੜੇ ਬੰਦੇ ਭਰਾ ਸਾਡੇ ਨਾਲ ਅਮਨਦੀਪ ਸਰਪੰਚ, ਬਹੁਤ ਬੰਦੇ ਜੁੜੇ ਹੋਏ ਆ, ਤਾਂ ਉਹ ਸਾਰੇ ਹੁਣ ਜਿਵੇਂ ਹੌਲੀ ਹੌਲੀ ਕੀ ਆ ਗੇਮ ਚੇਂਜ ਮਾ ਕੇ ਉੱਥੇ ਹੋਈ ਆ, ਤਾਂ ਹੁਣ ਕਲੋਜ਼ ਨੇੜੇ ਜਾ ਕੇ ਹੁਣ ਅਸੀਂ ਦੇਖਦੇ ਆ ਤਾਂ ਅੱਜ ਕਹਿੰਦੇ ਕੀ ਆ ਖਹਿਰਾ ਸਾਹਿਬ ਪਿੱਛੇ ਆ ਚੁੱਕੇ ਆ ਤੇ ਉੱਥੇ ਮੁਕਾਬਲਾ ਹੁਣ ਕਹਿੰਦੇ ਵੀ ਮੀਤ ਹੇਅਰ ਦਾ ਤੇ ਸਿਮਰਨਜੀਤ ਮਾਨ ਦਾ ਹੋਣਾ।
ਹੂੰ
ਪਰ ਸਿਮਰਨਜੀਤ ਮਾਨ ਨੇ ਕਿਤੇ ਨਾ ਕਿਤੇ ਆਪਦੀ ਜਿਵੇਂ ਉਹਨਾਂ ਦੀ ਸ਼ਬਦਾਵਲੀ ਆ, ਉਹਨਾਂ ਦੀ ਬੋਲਬਾਣੀ ਆ, ਤਾਂ ਉਹ ਚੀਜ਼ ਨੇ ਕਿਤੇ ਨਾ ਕਿਤੇ ਉਹਨੂੰ ਲਾਸ ਕੀ ਆ ਬੜਾ ਵੱਡਾ ਪੈਣ ਵਾਲਾ, ਕਿਉਂਕਿ ਲੋਕਾਂ ਨੇ ਨਾ ਪਿਛਲੀ ਵਾਰ ਜਦੋਂ ਜਿਤਾਏ ਸੀ ਤਾਂ ਸ਼ਰੇਆਮ ਲੋਕਾਂ ਨੂੰ ਪਤਾ ਕਿ ਦੀਪ ਸਿੱਧੂ ਦਾ ਤੇ ਇੱਕ ਆਪਣਾ ਸਿੱਧੂ ਮੂਸੇ ਵਾਲੇ ਦਾ ਫੈਕਟਰ ਬੜਾ ਵੱਡਾ ਕੰਮ ਆ ਕਿ ਉਹਨਾਂ ਵਾਸਤੇ ਰਾਮਬਾਣ ਸਾਬਤ ਹੋਇਆ ਸੀ।
ਹੂੰ
ਉਹਨੂੰ ਉਹਨਾਂ ਨੇ ਕੀ ਕੈਸ਼ ਵੀ ਕੀਤਾ ਸੀ, ਇਮੋਸ਼ਨਲ ਮਾ ਕੇ ਜਿਹੜਾ ਸੀਗਾ ਲੋਕਾਂ ਨਾਲ। ਪਰ ਅੱਜ ਜਦੋਂ ਇੱਕ ਪੱਤਰਕਾਰ ਨੇ ਤੁਹਾਡੇ ਵਰਗੇ ਭਰਾ ਨੇ ਇੱਕ ਸਵਾਲ ਕਰਤਾ ਤਾਂ ਉਹਦੇ ਤੇ ਕੀ ਉਹਨੇ ਕੀ ਗੱਲ ਜਵਾਬ ਦਿੱਤਾ, ਕਹਿੰਦਾ ਉਹਨਾਂ ਦਾ ਮੇਰੇ ਜਿੱਤ 'ਚ ਕੀ ਰੋਲ ਆ।
ਹੂੰ
ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਕ੍ਰਿਤਘਣ ਹੋਣਾ ਸਭ ਤੋਂ ਮਾੜਾ ਬਾਈ ਜੀ।
ਹੂੰ
ਇੱਕ ਕੌਮ ਦੇ ਮਸਲਿਆਂ ਦੇ ਉੱਤੇ ਉਹਦੀ ਪ੍ਰਾਪਤੀ ਕੋਈ ਨਹੀਂ, ਕੋਈ ਕੋਈ ਕਹੇ ਨਾ ਕਿ ਗਿਣਾ ਸਕਦੇ ਆ।
ਹੂੰ
ਬੜੀ ਵਾਰ ਲੋਕਾਂ ਨੇ ਸੰਸਦ ਦੇ ਵਿੱਚ ਭੇਜ ਚੁੱਕੇ ਆ ਉਹਨਾਂ ਨੂੰ, ਤਾਂ ਹਰ ਵਾਰ ਕੀ ਆ ਉਹਨਾਂ ਨੇ ਆਪਦੀ ਨਲਾਇਕੀ ਸਾਬਤ ਕੀਤੀ ਆ ਉੱਥੇ ਜਾ ਕੇ, ਠੀਕ ਹੈ ਨਾ।
ਹੂੰ
ਕੌਮ ਦੇ ਆਗੂ ਬੇਸ਼ੱਕ ਆਪਦੇ ਆਪ ਨੂੰ ਗਰਦਾਨਦੇ ਆ ਉਹ।
ਹੂੰ
ਪਿਛਲੀ ਵਾਰ ਜਿਹੜੇ ਜਿੱਤ ਹੋਈ ਉਹ ਲੋਕ ਜਾਣਦੇ ਆ ਕਿਉਂ ਹੋਈ। ਅੱਜ ਵੀ ਲੋਕ ਜਜ਼ਬਾਤੀ ਕੁਝ ਬੰਦੇ ਅੱਜ ਹੈਗੇ ਆ ਉਹਨਾਂ ਨਾਲ, ਪਰ ਮੈਂ ਕਹਿਣਾ ਵੀ ਉਨੀ ਜ਼ਿਆਦਾ ਉਹਦੇ ਵਿੱਚ ਹੈ ਨਹੀਂ।
ਹੂੰ
ਉੱਥੇ ਕਲੋਜ਼ ਫਾਈਟ ਆਪਾਂ ਕਹਿ ਸਕਦੇ ਆ, ਕੋਈ ਖਹਿਰਾ ਕੋਈ ਮਾੜਾ ਨਹੀਂ, ਪਰ ਅੱਜ ਜਿਹੜਾ ਹੈਗਾ ਪਿੱਛੇ ਜਿਹਾ ਇੱਕ ਹਫ਼ਤੇ ਦੇ ਵਿੱਚ ਉਹਨਾਂ ਦਾ ਗ੍ਰਾਫ ਥੋੜ੍ਹਾ ਜਿਹਾ ਡਾਊਨ ਆਇਆ, ਠੀਕ ਹੈ ਨਾ।
ਹੂੰ
ਉਦੋਂ ਖਹਿਰਾ ਸਾਹਿਬ ਤੇ ਮੈਂ ਕਿ ਇਹਨਾਂ ਦਾ ਕੰਪੀਟੀਸ਼ਨ ਦੱਸ ਰਹੇ ਸੀਗੇ ਮੀਤ ਹੇਅਰ ਦਾ, ਕਿਉਂਕਿ ਜਿਹੜੀ ਸਰਕਾਰ ਹੁੰਦੀ ਆ ਸਰਕਾਰ ਦਾ ਤਾਂ ਕੰਮ ਕਰਦੀ ਆ। ਹੁਣ ਪਿਛਲੀ ਵਾਰੀ ਜੇ ਆਪਾਂ ਡਾਟਾ ਐਨਾਲਾਈਜ਼ ਕਰੀਏ ਉੱਥੇ ਲਗਭਗ ਇੱਕ ਪਰਸੈਂਟ ਦਾ ਮਾਰਜਨ ਸੀ। ਉਹ ਵੀ ਕੈਂਡੀਡੇਟ ਕੌਣ ਖੜਾ ਕੀਤਾ ਗਿਆ ਸੀ ਉੱਥੇ? ਇੱਕ ਘਰਾਚੋਂ ਤੋਂ ਕੀ ਆਮ ਸਧਾਰਨ ਬੰਦੇ ਨੂੰ ਉਠਾਇਆ ਗਿਆ। ਦੂਜੇ ਪਾਸੇ ਸਿਮਰਨਜੀਤ ਮਾਨ ਸੀ। ਦੋ ਫੈਕਟਰ ਵੱਡੇ ਸੀ ਉੱਥੇ ਕੰਮ ਕਰ ਰਹੇ, ਦੀਪ ਸਿੱਧੂ ਵਾਲਾ ਫੈਕਟਰ ਹੋ ਗਿਆ ਤੇ ਸਿੱਧੂ ਮੂਸੇ ਵਾਲਾ, ਤੇ ਇੱਕ ਪਰਸੈਂਟ ਦੇ ਨਾਲ ਜਿੱਤਦੇ। ਇੱਕ ਨੂੰ ਉਨਤਾਲੀ ਪਰਸੈਂਟ ਵੋਟ ਪੈਂਦੀ, ਇੱਕ ਨੂੰ ਅਠੱਤੀ ਪਰਸੈਂਟ ਪੈਂਦੀ ਆ, ਠੀਕ ਹੈ। ਉਦੋਂ ਬਾਅਦ ਅਕਾਲੀ ਦਲ ਨੂੰ ਗੱਲ ਕਰੀਏ, ਅਕਾਲੀ ਦਲ ਨੂੰ ਸਾਰੀ ਗਿਆਰਾਂ ਪਰਸੈਂਟ ਵੋਟ ਪੈਂਦੀ ਆ, ਛੇ ਪਰਸੈਂਟ ਵੋਟ ਪੈਂਦੀ ਆ ਆਪਣੀ ਜਿਹੜੀ ਆਪਣੇ ਰਾਜੋਆਣਾ ਦੀ ਸਿਸਟਰ ਖੜੀ ਕੀਤੀ, ਛੇ ਪਰਸੈਂਟ ਵੋਟ ਉਹਨਾਂ ਨੂੰ ਪੈਂਦੀ ਆ, ਕਮਲਜੀਤ ਕੌਰ ਜੀ ਨੂੰ। ਤਾਂ ਜਿਹੜੀ ਮੈਂ ਕਿ ਰੇਸ਼ੋ ਦੇ ਆਪਾਂ ਜੇ ਹਿਸਾਬ ਨਾਲ ਲਾਈਏ ਤਾਂ ਉਸ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਦੂਜੀਆਂ ਪਾਰਟੀਆਂ ਦਾ ਲਗਭਗ ਖਤਮ ਹੀ ਨੇ, ਕਿਉਂਕਿ ਪਿਛਲੀ ਵਾਰੀ ਥੋੜਾ ਮੋਟਾ ਫੇਰ ਵੀ ਸੀਗਾ। ਅੱਜ ਜਿਹੜਾ ਕੈਂਡੀਡੇਟ ਉੱਥੇ ਮੈਂ ਕਿਹਾ ਝੁੰਦਾ ਸਾਹਿਬ ਦਿੱਤੇ ਗਏ ਆ, ਉਹਨਾਂ ਦੀ ਕੋਈ ਉੱਥੇ ਵੇਵ ਨਹੀਂ ਹੈ, ਠੀਕ ਹੈ ਨਾ? ਉਹਨਾਂ ਨੂੰ ਵੋਟ ਪਰਸੈਂਟੇਜ ਪਹਿਲਾਂ ਨਾਲੋਂ ਵੀ ਘਟਣੀ ਆ। ਤਾਂ ਮੇਨ ਜਿਹੜਾ ਕੰਪੀਟੀਸ਼ਨ ਦੇ ਵਿੱਚ ਤਿੰਨ ਤਰ੍ਹਾਂ 'ਚ ਵੋਟਾਂ ਵੰਡੀਆਂ ਜਾਣਗੀਆਂ। ਜੇ ਪਿਛਲੀ ਵਾਰੀ ਇੱਕ ਕੀ ਆ ਸਧਾਰਨ ਕੈਂਡੀਡੇਟ ਖੜਾ ਕਰਕੇ ਫਾਈਟ ਦੇ ਵਿੱਚ ਵੀ ਆ ਜਾਂਦੇ ਆ ਤੇ ਉਹਦਾ ਮੁਕਾਬਲਾ ਬੜਾ ਕਲੋਜ਼ ਰਹਿੰਦਾ, ਤੇ ਅੱਜ ਜੇ ਅਸੀਂ ਦੇਖੀਏ ਤਾਂ ਉਹ ਫੈਕਟਰ ਦੋਨੇ ਕੀ ਉਧਰੋਂ ਮਨਫੀ ਹੋਏ ਨੇ। ਕਾਂਗਰਸ ਨੇ ਬੇਸ਼ੱਕ ਅੱਜ ਕੀ ਆ ਉੱਥੇ ਸਟਰੋਂਗ ਕੈਂਡੀਡੇਟ ਕਹਿੰਦੇ ਲੈ ਜਾਂਦਾ, ਪਰ ਉਹ ਕੈਂਡੀਡੇਟ ਨੂੰ ਕਿਤੇ ਨਾ ਕਿਤੇ ਬਾਹਰਲਾ ਲੋਕ ਮੰਨ ਰਹੇ ਆ। ਜਿਵੇਂ ਪਿੰਡਾਂ ਵਾਲੀ ਗੱਲ ਪੁੱਛੀ ਜਾਂਦੀ ਹੈ ਤਾਂ ਉਹਨਾਂ ਨੂੰ ਜਵਾਬ ਨਹੀਂ ਆਉਂਦਾ, ਲੋਕਾਂ 'ਚ ਮਜ਼ਾਕ ਬਣਦਾ। ਹੋਰ ਬੜੇ ਫੈਕਟਰ ਸੀ। ਹੁਣ ਗੋਲਡੀ ਵਰਗੇ ਆ ਕੀ ਆ, ਉਹਨਾਂ ਦਾ ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਗੱਲ ਬਣੀ ਆ ਵੀ ਯਾਰ ਉਹ ਮਾ ਕੇ ਜਿਹੜੇ ਹੈਗੇ ਜਜ਼ਬਾਤੀ ਜਿਹੜੇ ਕੋਈ ਨੌਜਵਾਨ ਹੁੰਦੇ ਆ, ਬਹੁਤਾ ਫੈਕਟਰ ਤਾਂ ਨਹੀਂ ਪਰ ਥੋੜਾ ਮੋਟਾ ਉਹ ਚੀਜ਼ ਦਾ ਵੀ ਫੈਕਟਰ ਪਾਣਾ। ਤਾਂ ਅੱਜ ਕੀ ਆ ਦੇਖੀਏ ਵੀ ਸਰਕਾਰ ਦੇ ਮਾ ਕਿ ਸਿਰਫ ਪਾਵਰ ਦੇ ਵਿੱਚ ਹੋਣ ਕਰਕੇ ਉਹਦਾ ਬੈਨੀਫਿਟ ਜਿਹੜਾ ਐਜ ਆ ਉਹ ਮੀਤ ਹੇਅਰ ਨੂੰ ਜ਼ਰੂਰ ਮਿਲੂਗਾ। ਦੂਜੀ ਗੱਲ, ਮੀਤ ਹੇਅਰ ਕੇ ਆ ਸ਼ਰਾਫਤ ਜਿਹਾ ਲੀਡਰ ਮੰਨਿਆ ਜਾਂਦਾ, ਉਹ ਕੋਈ ਅਗਰੈਸਿਵ ਨਹੀਂ ਹੈ ਕਿਸੇ ਦੇ ਖਿਲਾਫ ਕੋਈ ਬਾਹਲੀ, ਅੱਛਾ ਕੋਈ ਦਾਗ ਨਹੀਂ ਅਜੇ ਤੱਕ ਆਇਆ, ਕਿਉਂਕਿ ਇੱਕ ਵਾਰ ਨਹੀਂ ਪਹਿਲਾਂ ਵੀ ਉਹ ਐਮ ਐਲ ਏ ਬਣ ਚੁੱਕੇ ਆ, ਠੀਕ ਹੈ ਨਾ? ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ ਆ ਸੰਸਦ ਦੇ ਵਿੱਚ ਮੁੱਦਿਆਂ ਤੇ ਉਹ ਬੋਲੇ ਵੀ ਹੈਗੇ ਆ, ਤਾਂ ਉਹਨਾਂ ਗੱਲਾਂ ਕਰਕੇ ਤੇ ਲੋਕਾਂ ਦੇ ਵਿੱਚ ਜਿਹੜੇ ਆਪਦੇ ਏਰੀਏ 'ਚ ਉਹਨਾਂ ਨੇ ਕੰਮ ਕੀਤੇ ਆ ਉਹ ਦਿਖਾ ਵੀ ਰਹੇ ਆ। ਤੁਸੀਂ ਮੀਤ ਹੇਅਰ ਦੇ ਪਿੰਡਾਂ ਦੇ ਵਿੱਚ ਉਹ ਕੀ ਆ ਦਾਅਵੇ ਨਾਲ ਕਹਿੰਦਾ ਵੀ ਆ ਫਲਾਨੇ ਪਿੰਡ 'ਚ ਆ ਜਾਓ, ਢਿੰਗੜੇ ਪਿੰਡ 'ਚ ਆ ਜਾਓ, ਜੇ ਕੁਝ ਕੀਤਾ ਹੋਊ ਤਾਂ ਹੀ ਬੰਦਾ ਆਵਾਜ਼ ਮਾਰਦਾ। ਤਾਂ ਉਹਨਾਂ ਦੀ ਪਰਫਾਰਮੈਂਸ ਨੂੰ ਦੇਖ ਕੇ ਲੋਕਾਂ 'ਚ ਆਸ ਵੀ ਹੋਊਗੀ ਵੀ ਦੂਜੇ ਪਾਸੇ ਵੀ ਮੈਂ ਕਿ ਇਹ ਚੀਜ਼ ਦਾ ਯਾਰ ਹੋਊਗਾ। ਤਾਂ ਇਸ ਕਰਕੇ ਉਹਦਾ ਮੀਤ ਹੇਅਰ ਨੂੰ ਅੱਜ ਵੀ ਹੈਗਾ। ਦੂਜੀ ਗੱਲ, ਉਹਨਾਂ ਦੀ ਆਪਦੀ ਬੋਲਬਾਣੀ ਕਰਕੇ ਕਿਤੇ ਨਾ ਕਿਤੇ ਉਹ ਬੈਕਫੁੱਟ ਤੇ ਵੀ ਮਾ ਕੇ ਜਾਣਗੇ, ਪਿੱਛੇ ਮਾ ਕੇ ਜਾਣਗੇ ਆਪਣੇ ਮਾਨ ਸਾਹਿਬ। ਤੀਜਾ, ਸੁਖਪਾਲ ਖਹਿਰਾ ਬੇਸ਼ੱਕ ਮੁੱਦਿਆਂ ਨੂੰ ਚੱਕਦੇ ਵੀ ਆ, ਉਭਾਰਦੇ ਵੀ ਆ, ਪੰਜਾਬ ਦੇ ਹਰ ਮਸਲੇ ਤੇ ਖੜਦੇ ਆ, ਪਰ ਅੱਜ ਕਿਤੇ ਨਾ ਕਿਤੇ ਕੀ ਆ ਉਹਨਾਂ ਦੇ ਕਈ ਮੁੱਦਿਆਂ ਦੇ ਉੱਤੇ ਆਪਾਂ ਦੇਖਦੇ ਆ ਕਿ ਲੋਕਾਂ 'ਚ ਇੱਕ ਗੱਲ ਬਣ ਚੁੱਕੀ ਆ, ਆਪਦੀ ਪਾਰਟੀ ਪੈਰ ਪਿੱਛੇ ਖਿੱਚ ਗਈ ਉਹਨਾਂ ਤੋਂ। ਪਿੱਛੇ ਜੇ ਗੱਲ ਕੀ ਹੁੰਦੀ ਆ, ਇੱਕ ਉਹਨਾਂ ਨੇ ਪ੍ਰਵਾਸੀ ਬੰਦਿਆਂ ਵਾਸਤੇ ਇੱਕ ਬਿਆਨ ਦਿੱਤਾ ਜਾਂਦਾ ਜਿਹਨੂੰ ਕੀ ਆ ਉਹ ਕਹਿੰਦੇ ਤੋੜ ਮਰੋੜ ਕੇ ਮੇਰਾ ਗਲਤ ਢੰਗ ਨਾਲ ਉਹ ਕੀਤਾ ਗਿਆ। ਹਾਲਾਂਕਿ ਸਾਰੇ ਬੰਦੇ ਉਹ ਗੱਲਾਂ ਦੀ ਗੱਲ ਵੀ ਕਰਦੇ ਆ, ਪਰ ਜੇ ਬੰਦਾ ਓਪਨਲੀ ਗੱਲ ਕਰ ਦਿੰਦਾ ਉਹਦਾ ਕੀ ਆ ਦੂਜੇ ਲੋਕ ਪੈਰ ਪਿੱਛੇ ਖਿੱਚ ਲੈਂਦਾ। ਬਾਜਵੇ ਵਰਗੇ ਕਹਿੰਦਾ ਵੀ ਆਪਦਾ ਵਿਚਾਰੇ ਜੀ, ਤਾਂ ਉੱਥੇ ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਗਈ ਆ ਵੀ ਇਹ ਬੰਦਾ ਯਾਰ ਕਿਤੇ ਨਾ ਕਿਤੇ ਪਾਰਟੀ ਦੇ ਵਿੱਚੋਂ ਵੀ ਕੀ ਆ ਲਾਂਭੇ ਕਰ ਦਿੱਤਾ ਗਿਆ, ਉਹਨੂੰ ਇਕੱਲੇ ਨੂੰ ਲੜਨ ਵਾਸਤੇ ਛੱਡ ਦਿੱਤਾ ਗਿਆ ਉੱਥੇ। ਉਹ ਚੀਜ਼ਾਂ ਨਾ ਪਿਛਲੇ ਹਫ਼ਤੇ ਜਿਹੜਾ ਨੈਰੇਟਿਵ ਚੇਂਜ ਹੋਇਆ, ਉਹ ਖਹਿਰਾ ਮੈਂ ਕਿਹਾ ਖਹਿਰਾ ਸਾਹਿਬ ਦੀ ਸਭ ਤੋਂ ਵੱਡੀ ਜਿਹੜੀ ਕੀ ਇੱਕ ਤਾਂ ਪਾਰਟੀ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਦਰਕਨਾਰ ਕੀਤਾ। ਵੱਡੇ ਲੀਡਰ ਸੀਗੇ ਜਿਹੜੇ ਆਪਣੇ ਬਾਜਵੇ ਵਰਗੇ ਆ, ਉਹਨਾਂ ਨੇ ਕੀ ਆ ਉਹਨਾਂ ਤੋਂ ਦੂਰੀ ਬਣਾਉਣੀ ਸ਼ੁਰੂ ਕਰਤੀ। ਤਾਂ ਉਹ ਚੀਜ਼ ਦਾ ਜਿਹੜਾ ਕਿੱਥੇ ਦਾ ਬੈਨੀਫਿਟ ਮਿਲਣਾ ਸੀ ਵੀ ਸੈਂਟਰ 'ਚ ਮੈਂ ਕਿ ਪਰਸੈਪਸ਼ਨ ਬਣ ਰਹੀ ਸੀ, ਉਹ 'ਚ ਮੈਂ ਕਿ ਸਰਕਾਰ ਆਉਂਦੀ ਲੱਗਦੀ ਸੀ, ਤਾਂ ਉਹ ਚੀਜ਼ ਦਾ ਕਿਤੇ ਬੈਨੀਫਿਟ ਹੋਣਾ ਸੀ। ਤਾਂ ਹੁਣ ਆਪਦੀ ਲੀਡਰਸ਼ਿਪ ਨਾਲ ਟੁੱਟਣ ਕਰਕੇ ਕਿਤੇ ਨਾ ਕਿਤੇ ਕੀ ਆ ਉਹਨਾਂ ਨੂੰ ਉਹ ਚੀਜ਼ ਦਾ ਨੁਕਸਾਨ ਵੀ ਝੱਲਣਾ ਪੈ ਰਿਹਾ। ਇੱਕ ਬਾਹਰਲੇ ਕੈਂਡੀਡੇਟ ਦਾ ਉਹਨਾਂ ਤੇ ਥੱਪਾ ਲਾਇਆ ਜਾਂਦਾ, ਠੀਕ ਹੈ ਨਾ? ਇਹ ਚੀਜ਼ਾਂ ਦੇ ਕਰਕੇ ਕੁਝ ਚੀਜ਼ਾਂ ਜਿਹੜੀਆਂ ਹੌਲੀ ਹੌਲੀ ਕੀ ਆ ਮੈਂ ਕਹਿੰਦਾ ਵੀ ਜਿਹੜੀ ਉਹਨਾਂ ਦੀ ਹੈਗੀ ਆ ਵੇਵ ਥੋੜੀ ਘਟ ਰਹੀ ਆ।
ਤੇ ਦਿਨੋਂ ਦਿਨ ਜਿਹੜਾ ਮੈਂ ਕਿ ਸਿਸਟਮ ਆ, ਬਾਕੀ ਦੇਖੋ ਭਗਵੰਤ ਮਾਨ ਦਾ ਨਾ ਇੱਕ ਜਿਹੜਾ ਹੁਣ ਉਹ ਤੇਜ਼ੀ ਨਾਲ ਕੀਤੇ ਵੇ ਆ, ਹੁਣ ਰੋਡ ਸ਼ੋਅ ਵੀ ਵਧਾਏ ਵੇ ਆ, ਆਪਦੇ ਮਾ ਕੇ ਕਰ ਰਹੇ ਆ, ਕਿੱਕਲੀਆਂ ਵੀ ਪਾ ਰਹੇ ਆ, ਹੋਰ ਵੀ ਪੱਟਾਂ ਦੇ ਥਾਪੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਹੜੀਆਂ ਉਹ ਚੀਜ਼ਾਂ ਨੇ ਲੋਕਾਂ ਦੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਨਾ ਇੱਕ ਗੇਮ ਬਣਾ ਦਿੰਦੀਆਂ ਨੇ।
ਹੂੰ ਹੂੰ
ਲੋਕਾਂ ਨੂੰ ਐਂ ਲੱਗਣ ਲੱਗਦਾ, ਜਿਵੇਂ ਬਠਿੰਡੇ ਦੇ ਵਿੱਚ ਮੈਂ ਗੱਲ ਕਰਦਾ, ਬਠਿੰਡੇ ਦੇ ਵਿੱਚ ਕਿਤੇ ਨਾ ਕਿਤੇ ਬੀਬਾ ਦਾ ਹੱਥ ਪਹਿਲਾਂ ਉੱਤੇ ਦਿਖਾਈ ਦਿੰਦਾ ਸੀ, ਇੱਕ ਕਿੱਕਲੀ ਪਾਈ ਜਾਂਦੀ ਉਹਨਾਂ ਦੇ ਗੇਟ ਦੇ ਮੂਹਰੇ ਖੜੇ ਕਰਕੇ, ਉਹ ਜੋ ਦੱਸ ਦਿੰਦਾ ਵੀ ਉਹਨਾਂ ਨੂੰ ਵੋਟਰ ਨਹੀਂ ਸੀ ਆਉਂਦਾ।
ਹੂੰ ਹੂੰ
ਉਹ ਚੀਜ਼ ਕੀ ਆ, ਲੋਕਾਂ ਦੀ ਪਰਸੈਪਸ਼ਨ ਕਾਇਮ ਕਰ ਦਿੰਦੀ ਆ। ਜਦੋਂ ਵਾਰ-ਵਾਰ ਬੰਦਾ ਸੁਣਦਾ ਨਾ ਕਿਸੇ ਚੀਜ਼ ਨੂੰ, ਉਹ ਕਿੱਕਲੀ ਹਰ ਬੰਦੇ ਨੇ ਪੰਜ ਪੰਜ ਸੱਤ ਸੱਤ ਵਾਰੀ ਸੁਣ ਲਈ ਸਵਾਦ ਲੈਣ ਦੇ ਮਾਰੇ ਨੇ, ਤਾਂ ਉਹਨੇ ਪਰਸੈਪਸ਼ਨ ਲੋਕਾਂ ਦੇ ਦਿਮਾਗ 'ਚ ਕਿਤੇ ਨਾ ਕਿਤੇ ਉਹ ਵੇਵ ਨੂੰ ਘਟਾਇਆ।
ਹੂੰ
ਤੇ ਜਦੋਂ ਵੇਵ ਡਾਊਨ ਹੁੰਦੀ ਹੈ ਤੇ ਦੂਜੇ ਦੀ ਵੇਵ ਅਪ ਹੁੰਦੀ, ਉਹ ਵੇਵ ਨੂੰ ਦੇਖ ਕੇ ਵੀ ਬੰਦਾ ਵੋਟ ਪਾ ਦਿੰਦਾ ਵੀ।
ਹੂੰ। ਇੱਕ ਚੀਜ਼ ਹੋਰ ਆ ਬਾਈ, ਸੰਗਰੂਰ ਦੇ ਵਿੱਚ ਕੀ ਸੁਖ ਕੀ ਜਿਵੇਂ ਤੁਸੀਂ ਕਿਹਾ ਭਗਵੰਤ ਸਿੰਘ ਮਾਨ ਨੇ ਵੀ ਆਪਣੀ ਰੈਲੀਆਂ ਜਿਹੜੀਆਂ ਵਧਾਤੀਆਂ, ਦੌਰੇ ਜਿਹੜੇ ਉਹ ਵਧਾਤੇ ਨੇ, ਕੀ ਲੱਗਦਾ ਕਿ ਉਹ ਖਾਸ ਕਰ ਭਗਵੰਤ ਸਿੰਘ ਮਾਨ ਜਾਂ ਆਮ ਆਦਮੀ ਪਾਰਟੀ ਚਾਹੂਗੀ ਕਿ ਖਹਿਰਾ ਉਹਨਾਂ ਤੋਂ ਜਿੱਤ, ਉਹਨਾਂ ਦੇ ਗੜ੍ਹ ਚੋਂ, ਖਾਸ ਕਰ ਉਹਨਾਂ ਦੀ ਰਾਜਧਾਨੀ ਤੋਂ ਜਿੱਤੇ, ਕਿਉਂਕਿ ਇਹ ਰਾਜਧਾਨੀ ਮੰਨੀ ਜਾਂਦੀ ਆ, ਭਗਵੰਤ ਸਿੰਘ ਮਾਨ ਦਾ ਖੁਦ ਦਾ ਜਿਹੜਾ ਹੈਗਾ ਉਹ ਸ਼ਹਿਰ ਆ, ਸੁਖਪਾਲ ਸਿੰਘ ਖਹਿਰਾ ਉਹੀ ਨੇ ਜਿਹੜੇ ਕਿਸੇ ਵੇਲੇ ਆਮ ਆਦਮੀ ਪਾਰਟੀ ਦੇ ਵਿੱਚ ਹੁੰਦੇ ਸੀ, ਤੇ ਹੁਣ ਜੇਕਰ ਇਹਨਾਂ ਦੇ ਕਟਾਸ਼ ਕਰਦੇ, ਇਹਨਾਂ ਦੇ ਖਿਲਾਫ ਬੋਲਦੇ ਵਧੇਰੇ ਨਜ਼ਰ ਆਉਂਦੇ ਨੇ ਕਾਂਗਰਸ ਤੋਂ, ਤਾਂ ਉਹ ਕਿ ਸੁਖਪਾਲ ਸਿੰਘ ਖਹਿਰਾ ਨੇ, ਤਾਂ ਲੱਗਦਾ ਕਿ ਇਹ ਵੀ ਇੱਕ ਕਾਰਨ ਹੋ ਸਕਦਾ ਕਿ ਤਾਂ ਜੋ ਆਮ ਆਦਮੀ ਪਾਰਟੀ ਖਾਸ ਕਰ ਭਗਵੰਤ ਸਿੰਘ ਮਾਨ ਪੂਰੇ ਜ਼ੋਰ ਦੇ ਨਾਲ ਇਸ ਵਾਰੀ ਸੰਗਰੂਰ ਦੇ ਵਿੱਚ ਜਿਹੜੇ ਲੱਗੇ ਹੋਏ ਆ।
ਮੈਂ ਕਹਿਣਾ ਬਾਈ ਜੀ ਦੇਖੋ, ਇੱਜ਼ਤ ਦਾਅ ਤੇ ਲੱਗੀ ਵੀ ਆ, ਜਿਵੇਂ ਬਾਦਲਾਂ ਦੀ ਅੱਜ ਇੱਥੇ ਇੱਜ਼ਤ ਦਾਅ ਤੇ ਆ ਬਠਿੰਡੇ ਸੀਟ ਦੇ ਉੱਤੇ, ਉਸੇ ਤਰ੍ਹਾਂ ਸੰਗਰੂਰ ਦੇ ਵਿੱਚ ਭਗਵੰਤ ਮਾਨ ਦੀ ਇੱਜ਼ਤ ਦਾਅ ਤੇ ਆ।
ਹੂੰ ਹੂੰ
ਭਗਵੰਤ ਮਾਨ ਜੇ ਮੰਨ ਲਓ ਆਪਦੇ ਗੜ੍ਹ 'ਚ ਉੱਥੋਂ ਹਾਰ ਜਾਂਦੇ ਆ, ਮੰਨ ਲਓ ਸਪੋਜ਼ ਕਰੋ ਉੱਥੇ ਕੀ ਆ, ਮੀਤ ਹੇਰ ਕੀ ਆ ਨਹੀਂ ਜਿੱਤਦਾ, ਤਾਂ ਮੈਂ ਕਹਿਣਾ ਵੀ ਆਉਣ ਵਾਲੇ ਟਾਈਮ ਦਾ ਪੰਜਾਬ ਦੀ ਸਿਆਸਤ 'ਚ ਉਹਨਾਂ ਦਾ ਭਗਵੰਤ ਮਾਨ ਦਾ ਭਵਿੱਖ ਉਹ ਗੱਲ ਨੇ ਤੈਅ ਕਰਨਾ, ਠੀਕ ਹੈ ਨਾ?
ਹੂੰ ਹੂੰ ਹੂੰ
ਕਿਉਂਕਿ ਸੀਐਮ ਜਿਹੜਾ ਹੈਗਾ ਆਪਾਂ ਜਾਣਦੇ ਹਾਂ ਸਾਰੇ ਦਿੱਲੀ ਦੇ ਉੱਤੋਂ ਮੱਗ ਥਾਪਿਆ ਜਾਂਦਾ ਇਹਨਾਂ ਦਾ, ਤਾਂ ਉੱਥੇ ਕੀ ਆ ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਆਪਦਾ ਉੱਥੇ ਮੂਹਰੇ ਰੱਖਣ ਦਾ ਆਪਦਾ ਆਧਾਰ ਆ, ਤਾਂ ਉਹ ਵੀਕ ਹੋਣਾ ਉਹਨਾਂ ਦਾ ਕਿਤੇ ਨਾ ਕਿਤੇ ਆਪਦੀ ਮਾ ਕੇ ਉਹਨੂੰ।
ਹੂੰ ਹੂੰ
ਇਸ ਕਰਕੇ ਭਗਵੰਤ ਮਾਨ ਵਾਸਤੇ ਉਹ ਸੀਟ ਸਭ ਤੋਂ ਮਾ ਕੇ ਕੀ ਆ ਇੰਪੋਰਟੈਂਟ ਸੀਟ ਆ।
ਹੂੰ
ਇਸੇ ਕਰਕੇ ਕੀ ਉਹਨਾਂ ਨੇ ਸਾਰਾ ਜ਼ੋਰ ਵੀ ਉੱਥੇ ਲਾਇਆ ਹੋਇਆ, ਰੋਡ ਸ਼ੋਅ ਵੀ ਕਰ ਰਹੇ ਆ, ਪਿੰਡਾਂ ਦੇ ਵਿੱਚ ਵੀ ਜਾ ਰਹੇ ਆ, ਤੇ ਕਿਤੇ ਨਾ ਕਿਤੇ ਉਹ ਚੀਜ਼ਾਂ ਨੇ ਪਰਸੈਪਸ਼ਨ ਚੇਂਜ ਵੀ ਕਰਤੀ ਇੱਕ ਹਫ਼ਤੇ 'ਚ, ਠੀਕ ਹੈ ਨਾ?
ਹੂੰ ਹੂੰ
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਕੰਮ ਵੀ ਉੱਥੇ ਕਰ ਰਹੀਆਂ ਨੇ ਆਪਦੇ ਹਲਕੇ ਦੇ ਵਿੱਚ।
ਹੂੰ
ਮਾ ਕੇ ਕਰਕੇ ਅਲੱਗ-ਅਲੱਗ ਹਲਕੇ ਵਾਈ ਜੇ ਦੇਖਿਆ ਜਾਏ, ਬਰਨਾਲੇ ਤੋਂ ਮੀਤ ਹੇਅਰ ਆਪ ਸਟਰੋਂਗ ਸੀ।
ਹੂੰ
ਸੈਕੰਡ ਕੀ ਆ, ਧੂਰੀ ਹਲਕੇ ਦੇ ਵਿੱਚੋਂ ਹੁਣ ਬਰਾੜ ਵਰਗੇ ਉੱਥੇ ਮੈਂ ਕਿ ਜਿਹੜੇ ਇਹਨਾਂ ਦੇ ਮੈਂ ਕਿ ਛੱਡੇ ਹੋਏ ਭਰਾ ਨੇ, ਉਹ ਮੈਂ ਕਿ ਦੇਖਿਆ ਉਹਨਾਂ ਦੀ ਵਰਕਿੰਗ ਦੇਖੀ ਆ ਬਾਈ।
ਹੂੰ
ਪਿੱਛੇ ਉੱਥੇ ਨਾ ਸਰਪੰਚ ਨੇ, ਕਾਂਗਰਸੀ ਸਰਪੰਚ ਆ ਮੇਰੇ ਮਿੱਤਰ, ਉਹ ਦੱਸਦਾ ਯਾਰ ਸਾਨੂੰ ਕਦੇ ਜਵਾਬ ਨਹੀਂ ਦਿੱਤਾ ਉਹਨਾਂ ਨੇ ਕੰਮ ਤੋਂ, ਤਾਂ ਉਹਨਾਂ ਦੀ ਵਰਕਿੰਗ ਬੜੀ ਵਧੀਆ।
ਹੂੰ
ਧੂਰੀ ਹਲਕੇ ਦੇ ਵਿੱਚੋਂ ਇੱਕ ਗੋਲਡੀ ਨਾਲ ਮਾ ਕੇ ਆ ਜਾਂਦਾ, ਠੀਕ ਹੈ ਨਾ?
ਹੂੰ
ਦੂਸਰੇ ਜਿਹੜੇ ਸ਼ਹਿਰੀ ਹਲਕਾ ਆ ਜਾਂਦਾਗਾ ਸੰਗਰੂਰ ਦੇ ਵਿੱਚ ਲਾ ਲਓ, ਇੱਕ ਨਾ ਉਹ ਜਿਹੜੀ ਬੈਲਟ ਹੈਗੀ ਆ, ਉਹ ਬੈਲਟ ਪਹਿਲਾਂ ਤੋਂ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਅਟੈਚ ਹੈਗੀ ਆ, ਠੀਕ ਹੈ।
ਹੂੰ
ਮਲੇਰਕੋਟਲੇ ਵਿੱਚ ਮੁਸਲਮਾਨ ਵੋਟ ਹੈਗੀ ਆ, ਬੇਸ਼ੱਕ ਉਹ ਜ਼ਰੂਰ ਮੈਂ ਕਿ ਖੈਰੇ ਨੂੰ ਵੀ ਵੱਧ ਪੈ ਸਕਦੀ ਆ, ਕੁਛ ਮਾਨ ਨੂੰ ਵੱਧ ਪੈ ਸਕਦੀ ਆ।
ਹੂੰ।
ਇੱਕ ਦੋ ਮਾ ਕੇ ਜਿਹੜੇ ਕਨਸਟੀਚੁਐਂਸੀ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਆਪ ਦਾ ਬੇਸ ਵੀ ਮਜ਼ਬੂਤ ਆ, ਇੱਕ ਸਰਕਾਰ ਉਹਨਾਂ ਦੀ ਹੈਗੀ ਆ।
ਅੱਛਾ, ਇੱਕ ਚੀਜ਼ ਹੋਰ ਆ, ਜਿਵੇਂ ਜਿਵੇਂ ਆਪਾਂ ਗੱਲ ਕਰੀਏ ਕਿ ਠੀਕ ਆ ਭਗਵੰਤ ਸਿੰਘ ਮਾਨ ਦੇ ਲਈ ਵੀ ਇੱਜ਼ਤ ਦਾਅ ਤੇ ਲੱਗੀ ਆ, ਤਾਂ ਦੂਸਰੇ ਪਾਸੇ ਇਹ ਵੀ ਮੰਨ ਕੇ ਚੱਲਣਾ ਪਊਗਾ ਕਿ ਸ਼ਾਇਦ ਸੁਖਪਾਲ ਸਿੰਘ ਖਹਿਰਾ ਦੇ ਲਈ ਵੀ ਕਿਤੇ ਨਾ ਕਿਤੇ ਇੱਜ਼ਤ ਦਾਅ ਤੇ, ਕਿਉਂਕਿ ਜੇਕਰ ਇੱਥੋਂ ਸੁਖਪਾਲ ਸਿੰਘ ਖਹਿਰਾ ਹਾਰਦੇ ਨੇ ਤਾਂ ਜਿਵੇਂ ਤੁਸੀਂ ਗੱਲ ਕਰੀਏ ਕਿ ਕਿੱਕਲੀਆਂ ਭਗਵੰਤ ਸਿੰਘ ਮਾਨ ਦੇ ਵੱਲੋਂ ਸੁਣਾਈਆਂ ਗਈਆਂ, ਤੇ ਜਦੋਂ ਜੇਕਰ ਇੱਥੋਂ ਹਾਰਦੇ ਨੇ ਤਾਂ ਕੱਲ੍ਹ ਨੂੰ ਇਹ ਤਾਂ ਹੈ ਨਹੀਂ ਕਿ ਸੁਖਾਲਿਆਂ ਭਗਵੰਤ ਸਿੰਘ ਮਾਨ ਆਪਣੀ ਇਸ ਜਿੱਤ ਨੂੰ ਇੱਦਾਂ ਹੀ ਕਰ ਲੈਣਗੇ, ਉਹਦੇ ਜਸ਼ਨ ਮਤਲਬ ਸ਼ਾਇਦ ਵਿਧਾਨ ਸਭਾ ਦੇ ਵਿੱਚ ਟੀਚਰਾਂ ਦੇ ਰੂਪ ਦੇ ਵਿੱਚ ਜਾਂ ਹੋਰ ਚੁਟਕਲਿਆਂ ਦੇ ਰੂਪ ਦੇ ਵਿੱਚ ਵੀ ਸ਼ਾਇਦ ਸੁਖਪਾਲ ਸਿੰਘ ਖਹਿਰਾ ਨੂੰ ਸੁਣਨ ਨੂੰ ਮਿਲ ਸੁਣਨ ਨੂੰ ਮਿਲਣਗੇ ਜੇ ਉਹ ਹਾਰਦੇ ਨੇ।
ਬਿਲਕੁਲ ਬਾਈ ਜੀ, ਮੈਂ ਕਹਿਣਾ ਦੇਖੋ ਸੁਖਪਾਲ ਸਿੰਘ ਇੱਕ ਜ਼ਬਰਦਸਤ ਲੀਡਰ ਆ, ਆਗੂ ਆ, ਤੇ ਸਭ ਤੋਂ ਵੱਧ ਉਹਦਾ ਬਟਿੱਟ ਜਿਹੜਾ ਅੱਜ ਪਿਆ ਹੋਇਆ ਪਾਰਟੀ ਦੇ ਵਿੱਚੋਂ ਵੀ ਛੱਡਣ ਦਾ ਕਾਰਨ ਵੀ ਉਹ ਭਗਵੰਤ ਮਾਨ ਨੂੰ ਦੱਸਦਾ ਆਪਦਾ, ਠੀਕ ਹੈ ਨਾ।
ਹੂੰ ਹੂੰ
ਹੁਣ ਸਭ ਤੋਂ ਵੱਡਾ ਦੁਸ਼ਮਣ ਉਹਦਾ ਜੇ ਹੈਗਾ ਤਾਂ ਭਗਵੰਤ ਮਾਨ ਆ, ਤੇ ਭਗਵੰਤ ਮਾਨ ਨੂੰ ਵੀ ਇਹ ਗੱਲ ਦਾ ਪਤਾ, ਜਿਵੇਂ ਕਹਿੰਦਾ ਕੱਲੀ ਜਿੱਤ ਨਹੀਂ ਆ, ਭਗਵੰਤ ਮਾਨ ਨੂੰ ਵੀ ਪਤਾ ਜੇ ਮੇਰੇ ਗੜ੍ਹ ਦੇ ਵਿੱਚੋਂ ਮੇਰਾ ਸਭ ਤੋਂ ਵੱਡਾ ਦੁਸ਼ਮਣ ਜੇ ਕੀ ਹੈ ਜਿੱਤ ਦਰਜ ਕਰ ਜਾਂਦਾ, ਤਾਂ ਉਦੋਂ ਬਾਅਦ ਜਿਵੇਂ ਪਹਿਲਾਂ ਗੱਲ ਕੀਤੀ ਕਿ ਭਗਵੰਤ ਮਾਨ ਵਾਸਤੇ ਆਉਣ ਵਾਲਾ ਜਿਹੜਾ ਭਵਿੱਖ ਆ ਉਹ ਕਿਤੇ ਨਾ ਕਿਤੇ ਧੁੰਦਲਾ ਹੋ ਜੂ ਉਹਦੇ ਵਾਸਤੇ।
ਹੂੰ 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 ਹੂੰ
ਇਸੇ ਕਰਕੇ ਕੀ ਹੈ, ਜਿਵੇਂ ਆਪਾਂ ਬਾਦਲਾਂ ਦੇ ਇੱਥੇ ਸਭ ਤੋਂ ਵੱਧ ਜ਼ੋਰ ਲੱਗ ਰਿਹਾ, ਭਗਵੰਤ ਮਾਨ ਵੀ ਉੱਥੇ ਸਭ ਤੋਂ ਵੱਧ ਜ਼ੋਰ ਲਾ ਰਿਹਾ।
ਹੂੰ ਸੁਖਪਾਲ ਖਹਿਰਾ ਵੀ ਲਾਰੇ ਹੋਣਗੇ ਕਿ ਮੈਂ ਇੱਥੋਂ ਜਿੱਤਣਾ।
ਦੇਖੋ ਸੁਖਪਾਲ ਖਹਿਰਾ ਕਿਤੇ ਨਾ ਕਿਤੇ ਇਕੱਲਾ ਰਹਿ ਗਿਆ ਬਾਈ ਜੀ।
ਹੂੰ
ਹੁਣ ਰੌਲਾ ਕੀ ਆ ਵੀ ਸਟੇਟ ਲੀਡਰਸ਼ਿਪ ਉਹਨਾਂ ਤੋਂ ਕੀ ਆ ਕੰਨ ਝਾੜ ਗਈ, ਕਿਤੇ ਨਾ ਕਿਤੇ ਕੀ ਆ ਪਾਸਾ ਵੱਟਣਾ ਸ਼ੁਰੂ ਕਰਤਾ, ਬਾਜਵੇ ਵਰਗੇ ਨੇ ਲਾ ਲਓ, ਹੋਰ ਲਾ ਲਓ, ਠੀਕ ਹੈ ਨਾ।
ਹੂੰ ਹੂੰ
ਹੋਰ ਕੋਈ ਵੱਡਾ ਜਿਹੜਾ ਚਿਹਰਾ ਹੈਗਾ ਸੀ ਸਪੀਕਰ ਬੁਲਾਰੇ, ਜਿਵੇਂ ਆਪਾਂ ਗੱਲ ਕਰੀਏ ਗੋਲਡੀ ਤੇ ਗੋਲਡੀ ਦੀ ਬਾਈ ਬੜੇ ਤਕੜੇ ਕੰਪੇਨਰ ਸੀ, ਜਿਵੇਂ ਰਾਜੇ ਵੜਿੰਗ ਨੂੰ ਆਪਾਂ ਮੰਨ ਲੈਂਦੇ ਆ, ਉਹ ਬੜੇ ਤਕੜੇ ਕੰਪੇਨਰ ਸੀ, ਉਹ ਕਿਤੇ ਨਾ ਕਿਤੇ ਕੀ ਨਦਾਰਦ ਮੱਗ ਪਾਸੇ ਹੋ ਗਏ, ਮੈਂ ਉਹਨੂੰ ਟਲ ਗਏ ਆ।
ਹੂੰ
ਹੋਰ ਮੈਨੂੰ ਐਂ ਦੱਸ ਦਿਓ ਵੀ ਸੰਗਰੂਰ ਦੇ ਵਿੱਚ ਕਿਹੜਾ ਆਗੂ ਆ ਜਿਹੜਾ ਉਹਨੂੰ ਟਾਈਮ ਦੇ ਰਿਹਾ ਜਾ ਕੇ ਉੱਥੇ, ਠੀਕ ਹੈ ਨਾ।
ਹੂੰ
ਵੱਡੀ ਕੋਈ ਰੈਲੀ ਨਹੀਂ ਉੱਥੇ ਹੋ ਰਹੀ। ਹੁਣ ਮੈਂ ਕਹਿਣਾ ਵੀ ਕਿਤੇ ਰਾਹੁਲ ਗਾਂਧੀ ਵਰਗੇ ਲਾ ਲਓ, ਪ੍ਰਿਯੰਕਾ ਗਾਂਧੀ ਆਉਂਦੀ ਆ, ਤਾਂ ਉਹਨਾਂ ਦਾ ਕੀ ਆ ਉਸ ਹਲਕੇ ਤੋਂ ਬੇਮੁਖ ਹੋਣਾ ਕਿਤੇ ਨਾ ਕਿਤੇ ਇਹ ਸਾਬਤ ਕਰ ਰਿਹਾ ਕਿ ਉਹਨਾਂ ਤੋਂ ਕਿਤੇ ਨਾ ਕਿਤੇ ਜਿਹੜੀ ਉੱਪਰਲੀ ਲੀਡਰਸ਼ਿਪ ਆ ਉਹ ਵੀ ਨਾਰਾਜ਼ਗੀ ਮਾ ਕੇ ਦਿਖਾਈ ਦਿੰਦੀ ਆ। ਨਹੀਂ ਸੰਗਰੂਰ ਦੇ ਵਿੱਚ ਸੀਐਮ ਦੇ ਗੜ੍ਹ ਦੇ ਵਿੱਚ ਸਭ ਤੋਂ ਜ਼ਰੂਰੀ ਰੈਲੀ ਕਰਨੀ ਬਣਦੀ ਸੀ। ਪਟਿਆਲੇ 'ਚ ਰੈਲੀ ਹੁੰਦੀ ਆ, ਫਤਿਹਗੜ੍ਹ ਸਾਹਿਬ ਨਾਲ ਇਹ ਮਾਈ ਕੌਂਚੀ ਹੁੰਦੀ, ਉੱਥੇ ਵੀ ਪ੍ਰਿਯੰਕਾ ਗਾਂਧੀ ਚਲੀ ਜਾਂਦੀ ਆ।
ਬਿਲਕੁਲ ਬਿਲਕੁਲ। ਹੂੰ
ਪਟਿਆਲੇ ਤੋਂ ਸੰਗਰੂਰ ਦਾ ਕਿੰਨਾ ਕੁ ਸਾਹਨਾ, ਪ੍ਰਿਯੰਕਾ ਗਾਂਧੀ ਕੱਲ੍ਹ ਹੀ ਮੈਂ ਉੱਥੇ ਸਪੀਚ ਕਰਕੇ ਜਾਂਦੇ ਆ।
ਹੂੰ
ਮੈਂ ਕਹਿਣਾ ਵੀ ਇਸ ਕਰਕੇ ਕਿ ਨਾ ਕਿਤੇ ਨਾ ਕਿਤੇ ਉਹ ਬੰਦਾ ਰਹਿ ਗਿਆ ਇਕੱਲਾ।
ਹੂੰ
ਮੈਂ ਕਹਿਣਾ ਵੀ ਲੀਡਰਸ਼ਿਪ ਮੈਂ ਕੋਚ ਹੈਗੀ ਆ, ਫਾਈਟਰ ਬੜਾ ਜ਼ਬਰਦਸਤ ਆ, ਮਾੜੇ ਦੌਰ ਦੇ ਵਿੱਚੋਂ ਕੀ ਆ ਉੱਥੋਂ ਜਿੱਤਣਾ ਤੇ ਗਾਹਾਂ ਬੀਬੀ ਜਗੀਰ ਕੌਰ ਜਿਹਦੇ ਕੋਲੇ ਪੈਟ ਡੇਰੇ ਦੀ ਆਪਦੀ ਤੀਹ ਹਜ਼ਾਰ ਵੋਟ ਹੈਗੀ ਆ, ਉਹਨੂੰ ਹਰਾ ਕੇ ਇੱਕ ਬੰਦਾ ਲਗਾਤਾਰ ਜਿੱਤ ਰਿਹਾ ਤਾਂ ਉਹ 'ਚ ਕਣਕੰਡਾ ਹੈ।
ਹੂੰ ਹੂੰ
ਪਰ ਕਿਤੇ ਨਾ ਕਿਤੇ ਪਾਰਟੀਆਂ 'ਚ ਪਿਛਲੇ ਟਾਈਮ 'ਚ ਬਦਲਣ ਕਰਕੇ ਕ੍ਰੈਡੀਬਿਲਟੀ ਘਟੀ ਆ।
ਹੂੰ
ਦੂਜਾ ਇੱਕ ਸਰਕਾਰ ਜਿਹੜੀ ਆਪਦੀ ਮੈਂ ਕਿ ਸਟੇਟ ਲੀਡਰਸ਼ਿਪ ਤੇ ਸੈਂਟਰ ਲੀਡਰਸ਼ਿਪ ਉਹਨਾਂ ਤੋਂ ਨਾ ਕਿਤੇ ਨਾ ਕਿਤੇ ਪਿੱਛੇ ਬੈਕਫੁੱਟ ਤੇ ਹੋ ਗਈ ਆ। ਉਹ ਚੀਜ਼ ਦਾ ਲੋਕਾਂ ਦੇ ਵਿੱਚ ਕੀ ਅਸਰ ਜਾ ਰਿਹਾ।
ਹੂੰ
ਮੈਂ ਕਹਿੰਦਾ ਰਾਹੁਲ ਗਾਂਧੀ ਦੀ ਇੱਕ ਰੈਲੀ ਹੋ ਜਾਂਦੀ ਤਾਂ ਮੇਰੇ ਖਿਆਲ ਦੇ ਵਿੱਚ ਅੱਜ ਉਹ ਫਾਈਟ ਦੇ ਵਿੱਚ ਦਿਖਾਈ ਦਿੰਦੇ।
ਹੂੰ ਹੂੰ ਹੂੰ
ਅੱਜ ਫਾਈਟ ਦੇ ਵਿੱਚ ਉਹ ਪਿੱਛੇ ਰਹਿਣ ਦਾ ਕਾਰਨ ਇਹੀ ਹੈ ਕਿ ਉਹ ਜਿਹੜੇ ਲੋਕ ਆ ਨਾ, ਲੋਕਾਂ ਨੂੰ ਸਾਰਾ ਕੁਝ ਦਿਖਾਈ ਦਿੰਦਾ, ਸੋਸ਼ਲ ਮੀਡੀਆ ਤੇ ਵੀ ਨਜ਼ਰ ਆ ਰਿਹਾ। ਇਸ ਕਰਕੇ ਇਹ ਚੀਜ਼ਾਂ ਫੈਕਟਰ ਜ਼ਰੂਰ ਸੁਖਪਾਲ ਸਿੰਘ ਖਹਿਰਾ ਵਾਸਤੇ ਨੁਕਸਾਨਦਾਇਕ ਸਾਬਤ ਹੋਣਗੇ।
ਸਿਮਰਨਜੀਤ ਸਿੰਘ ਮਾਨ ਵੀ ਆਪਦੇ ਕੰਮ ਗਿਣਾਉਂਦੇ ਨੇ, ਉਹ ਕਹਿੰਦੇ ਨੇ ਕਿ ਮੈਨੂੰ ਕੰਮਾਂ ਦੇ ਆਧਾਰ ਤੇ ਵੋਟਾਂ ਜਿਹੜੀਆਂ ਪੈਣਗੀਆਂ, ਲੋਕ ਮੈਨੂੰ ਦੁਬਾਰਾ ਸੰਗਰੂਰ ਦੇ ਵਿੱਚੋਂ ਚੁਣਨਗੇ ਤਾਂ ਵੋਟਾਂ ਦੇ ਆਧਾਰ ਤੇ ਹੀ ਜਿਹੜਾ ਹੈਗਾ ਚੁਣਨਗੇ, ਤਾਂ ਸੌਰੀ ਕੰਮਾਂ ਦੇ ਆਧਾਰ ਤੇ ਚੁਣਨਗੇ। ਕਹਿੰਦੇ ਨੇ ਮੈਂ ਕੰਮ ਬਹੁਤ ਕਰਾਇਆ, ਮੈਂ ਤਾਂ ਹਾਰ ਹੀ ਨਹੀਂ ਸਕਦਾ।
ਮੈਂ ਕਹਿਣਾ ਵੀ ਕੰਮ ਛੱਡੋ ਬਾਈ ਜੀ, ਸਿਮਰਨਜੀਤ ਮਾਨ ਨੂੰ ਨਾ ਜੇ ਬੰਦਾ ਸਵਾਲ ਕਰਦੇ ਪੱਤਰਕਾਰ ਕੋਈ ਨਾ ਕੋਈ, ਜਿਹੜੇ ਸਵਾਲ ਦਾ ਉਹਦੇ ਕੋਲ ਜਵਾਬ ਹੈ ਨਹੀਂ ਬਾਈ, ਜਾਂ ਤੁਹਾਡੇ ਨਾਲ ਵੀ ਇੱਕ ਵਾਰ ਗੱਲ ਹੋਈ ਆ, ਜਦੋਂ ਸਵਾਲ ਕੋਈ ਸਖਤ ਸਵਾਲ ਕਰ ਲੈਂਦਾ ਨਾ ਤਾਂ ਫਿਰ ਉਹ ਕਹਿ ਦਿੰਦਾ ਵੀ ਜਿਹੜਾ ਮੈਨੂੰ ਜਵਾਬ ਹੈ ਮੈਨੂੰ ਸਵਾਲ ਨਾ ਪੁੱਛੋ।
ਹੂੰ
ਤੁਹਾਡੇ ਨਾਲ ਵੀ ਇਹ ਗੱਲ ਕੀਤੀ ਸੀ ਉਹਨੇ।
ਹੂੰ
ਹੁਣ ਮਸਲਾ ਕੀ ਆ ਵੀ ਸਿਮਰਨਜੀਤ ਮਾਨ ਨੂੰ ਤਾਂ ਸਵਾਲ ਇਹੀ ਆ, ਪੰਜਾਬ ਦੇ ਲੋਕਾਂ ਦਾ ਵੀ ਆ, ਮੇਰਾ ਵੀ, ਹਰ ਬੰਦੇ ਦਾ ਸਵਾਲ ਜਾਂ ਵੀ ਤੁਸੀਂ ਇੱਕ ਵਾਰ ਨਹੀਂ, ਮੈਂ ਕਿ ਬਹੁਤ ਵਾਰ ਲੋਕਾਂ ਨੇ ਸੰਸਦ 'ਚ ਭੇਜ ਤੇ ਜਿਤਾ ਕੇ, ਤੁਹਾਡੀ ਆਊਟਪੁੱਟ ਦੱਸੋ ਕੀ ਆ।
ਹੂੰ
ਸਭ ਤੋਂ ਵੱਡੇ ਤੁਸੀਂ ਕੌਮ ਦੇ ਮਸਲਿਆਂ ਦੇ ਉੱਤੇ ਮੈਂ ਕਿ ਕੀ ਉਠਾਉਣੇ ਹੋ, ਠੀਕ ਹੈ ਨਾ, ਤੁਸੀਂ ਉਹਨਾਂ ਮਸਲਿਆਂ ਦਾ ਹੱਲ ਦੱਸੋ ਕਦੇ ਕਰਾਇਆ।
ਹੂੰ ਹੂੰ
ਸਭ ਤੋਂ ਵੱਡਾ ਮਸਲਾ ਅੱਜ ਪੰਜਾਬ 'ਚ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਦਾ ਇਸ਼ਟ ਮੰਨਦੇ ਹਾਂ, ਪ੍ਰਗਟ ਗੁਰਾਂ ਕੀ ਦੇਹ ਮੰਨਦੇ ਹਾਂ, ਉਹਨਾਂ ਦੀ ਬੇਅਦਬੀ ਹੁੰਦੀ ਆ, ਅੰਗ ਖਿਲਾਰੇ ਜਾਂਦੇ ਆ।
ਹੂੰ ਹੂੰ
ਤਿੰਨ ਸੌ ਸੱਤ ਬਾਈ ਜੀ ਅੰਗ ਭੰਗ ਕਰਨ ਤੇ ਮੈਂ ਕਿ ਤਿੰਨ ਸੌ ਛੱਬੀ ਵੀ ਲੱਗਦੀ ਆ, ਤਿੰਨ ਸੌ ਸੱਤ ਲੱਗਦੀ ਆ ਤੇ ਤਿੰਨ ਸੌ ਦੋ ਲੱਗਦੀ ਆ, ਜੇ ਮੰਨ ਲਓ ਖਤਮ ਕਰ ਦਿੱਤਾ।
ਹੂੰ
ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ ਇੰਨੀਆਂ ਬੇਅਦਬੀਆਂ ਹੋ ਗਈਆਂ।
ਹੂੰ
ਇੱਕ ਸਖਤ ਕਾਨੂੰਨ ਬਣਾਉਣ ਵਾਸਤੇ ਕਿੱਦੇ ਉਹਨੇ ਆਵਾਜ਼ ਬੁਲੰਦ ਕੀਤੀ ਆ।
ਹੂੰ
ਬੰਦੀ ਸਿੰਘਾਂ ਦੀ ਅਸਲ ਦੇ ਵਿੱਚ ਨਾ ਲੋਕ ਇੱਕ ਗੱਲ ਨਾ ਉਹਦਾ ਚਿਹਰਾ ਨਾ ਲੋਕਾਂ 'ਚ ਉਜਾਗਰ ਹੋ ਗਿਆ।
ਹੂੰ
ਹੁਣ ਉਹ ਬੰਦਾ ਆਪਦੇ ਨਾਲੋਂ ਵੱਡਾ ਚਿਹਰੇ ਨੂੰ ਮੂਹਰੇ ਆਉਣ ਨਹੀਂ ਦਿੱਤਾ, ਇਹ ਵੀ ਲੋਕਾਂ ਨੂੰ ਪਤਾ। ਅੱਜ ਉਹਦੇ ਨਾਲ ਕਾਹਨ ਸਿੰਘ ਵਾਲੇ ਜਿਹੜੇ ਮੈਂ ਕਿ ਚੰਗੇ ਆਗੂ ਸੀ, ਜਿਹੜੇ ਦਿਨ ਪੁੱਤ ਰਾਤ ਮਰਦੇ ਸੀ, ਆਪਦਾ ਸਾਰਾ ਸਰੀਰ ਖਤਮ ਕਰ ਲਿਆ, ਉਹ ਬੰਦੇ ਪਿੱਛੇ ਕਿਉਂ ਹਟ ਗਏ? ਕਿਉਂਕਿ ਅੱਜ ਉਹਨਾਂ ਨੇ ਕੀ ਆ, ਪਰਿਵਾਰਵਾਦ ਮੂਹਰੇ ਰੱਖਿਆ। ਉਹਨਾਂ ਨੇ ਅੱਜ ਕੀ ਆ, ਆਪਦੇ ਦੋਹਤੇ ਨੂੰ ਗਾਹਾਂ ਤਿਆਰ ਕਰ ਲਿਆ, ਸਾਰੀ ਜਿੰਨੀ ਆਪਦਾ ਲੀਡਰਸ਼ਿਪ ਕਿਹੜੀ ਸਾਰੇ ਉਹਨਾਂ ਦੇ ਥੱਲੇ ਲਾਤੇ। ਅੱਜ ਤੁਸੀਂ ਪੁੱਛੋਗੇ ਕਿ ਤੁਹਾਡਾ ਅਗਲਾ ਮਾਗੇ ਵਾਰਸ ਕੌਣ ਆ, ਠੀਕ ਹੈ ਨਾ? ਬੇਸ਼ੱਕ ਕਹਿ ਨਹੀਂ ਰਹੇ, ਪਰ ਸਾਰੀ ਪਾਰਟੀ ਜਾਣਦੀ ਆ ਕਿ ਹੁਣ ਗਾਹਾਂ ਆਪਦੇ ਦੋਹਤੇ ਦੇ ਕੀ ਆ, ਸਾਰੀ ਮਾਗੇ ਪਾਰਟੀਆਂ ਨੂੰ ਆਪਦੇ ਦੋਹਤੇ ਦੇ ਥੱਲੇ ਲਾ ਰਹੇ ਆ। ਹੁਣ ਮੈਂ ਕਹਿਣਾ ਵੀ ਇਹ ਚੀਜ਼ਾਂ ਜੇ ਪਰਿਵਾਰਵਾਦ ਜਿਹੜਾ ਕੀ ਆ, ਰਜਵਾੜੇ ਲੋਕ ਨੇ, ਉਹ ਰਜਵਾੜਿਆਂ ਵਾਂਗੂ ਵਿਚਰਦੇ ਆ, ਗੱਲਾਂ ਵੀ ਉਵੇਂ ਹੀ ਕਰਦੇ, ਉਹਨਾਂ ਨੂੰ ਲੋਕ ਮੂਰਖ ਲੱਗਦੇ, ਪਰ ਲੋਕ ਹੁਣ ਮੂਰਖ ਨਹੀਂ ਰਹੇ। ਲੋਕਾਂ ਨੂੰ ਪਤਾ ਕਿ ਮੁੱਦੇ ਕੀ ਹੱਲ ਕੀਤੇ। ਮੈਂ ਕਹਿੰਦਾ ਉਹਨੂੰ ਕੋਈ ਬੰਦਾ ਪੁੱਛ ਲੇ ਵੀ ਦੋ ਸਾਲਾਂ 'ਚ, ਮੈਂ ਕਿ ਦੋ ਸਾਲ ਤੱਕ ਉਹਨਾਂ ਨੂੰ ਮਿਲੇ ਨਹੀਂ, ਠੀਕ ਹੈ, ਦੋ ਸਾਲ ਤੋਂ ਘੱਟ ਡੇਢ ਕੁ ਸਾਲ ਦੇ ਟਾਈਮ ਦੇ ਵਿੱਚ, ਮੈਂ ਕਹਿੰਦਾ ਉਹਨੂੰ ਇਹ ਪੁੱਛ ਲਓ ਵੀ ਤੁਸੀਂ ਕੰਮ ਕੀ ਕਰਾਇਆ। ਜੇ ਤੁਸੀਂ ਐਂ ਪੁੱਛ ਲਓਗੇ ਤਾਂ ਫਿਰ ਉਹਨਾਂ ਨੇ ਕਹਿ ਦੇਣਾ ਵੀ ਮੈਨੂੰ ਸਵਾਲ ਹੋਰ ਕਰੋ। ਜਵਾਬ ਨਹੀਂ ਹੈ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਣ, ਠੀਕ ਹੈ ਨਾ? ਜਿਵੇਂ ਭਗਵੰਤ ਮਾਨ ਮੈਂ ਕਿ ਇਹਨਾਂ ਨੂੰ ਕਰ ਦਿੰਦੇ ਵੀ ਤੁਸੀਂ ਸਰਕਾਰੀ ਨੌਕਰੀਆਂ ਕਹਿੰਦੀਆਂ ਇੰਨੀਆਂ ਦੇਤੀਆਂ, ਪਰ ਇੱਕ ਜ਼ਰੂਰ ਹੈਗੀ ਆ, ਪਿੱਛੇ ਜੇ ਡਾਟਾ ਜ਼ਰੂਰ ਉਹਨਾਂ ਦਾ ਆ ਗਿਆ ਆਮ ਆਦਮੀ ਪਾਰਟੀ ਦਾ, ਸਵਾਲ ਬੜੇ ਪੁੱਛੇ ਜਾ ਰਹੇ ਸੀ। ਮੈਂ ਵੀ ਸੋਚਦਾ ਸੀ ਵੀ ਯਾਰ ਜੇ ਨੌਕਰੀਆਂ ਦਿੱਤੀਆਂ ਫਿਰ ਡਾਟਾ ਕਿਉਂ ਨਹੀਂ ਦਿੰਦੇ? ਪਰ ਪ੍ਰਾਈਮ ਏਸ਼ੀਆ ਦੇ ਬਾਠ ਨੇ ਇੱਕ ਸਵਾਲ ਕੀਤਾ ਤਾਂ ਬਾਠ ਦੇ ਸਵਾਲ ਦੇ ਰੂਪ ਤੇ ਫਿਰ ਉਹਨਾਂ ਨੇ ਕੀ ਹੈ, ਜਵਾਬ ਦੇ ਰੂਪ 'ਚ ਸਾਰੀਆਂ ਨੌਕਰੀਆਂ ਵੇਰਵਾ ਜ਼ਰੂਰ ਦਿੱਤਾ ਤਰਤਾਲੀ ਹਜ਼ਾਰ ਨੌਕਰੀਆਂ ਦਾ। ਉਹ ਚੀਜ਼ ਬੜਾ ਇਹਨਾਂ ਨੂੰ ਬੈਨੀਫਿਟ ਮਿਲਣਾ, ਕਿਉਂਕਿ ਪੰਜਾਬ 'ਚ ਦੇਖੋ ਨੌਕਰੀਆਂ ਜਿਹੜੀਆਂ ਦਿੱਤੀਆਂ ਨੇ, ਅਸੀਂ ਨਾ ਕੱਲ੍ਹ ਇੱਕ ਪਿੰਡ ਦੇ ਵਿੱਚ ਗਏ ਬਈ, ਮੈਂ ਕਿ ਮੌੜ ਦੇ ਏਰੀਏ ਦਾ, ਉੱਥੇ ਨੌ ਬੰਦਿਆਂ ਨੂੰ ਜੌਬ ਦਿੱਤੀ ਮਿਲੀ ਆ ਨਵਿਆਂ ਦੇ ਵਿੱਚ, ਇੱਕ ਘਰ ਦੇ ਦੋ ਜੀਆਂ ਨੂੰ ਮਿਲੀ ਆ। ਉਹ ਗੱਲ ਆਪ ਕਰ ਰਹੇ ਸੀ ਵੀ ਸਾਡੇ ਟੱਬਰ 'ਚ ਸੱਤ 'ਚ ਬੈਠੇ ਸੀ, ਉਹ ਗੱਲਾਂ ਕਰਦੇ ਸੀ, ਨੌ ਬੰਦਿਆਂ ਨੂੰ ਜੌਬ ਮਿਲੀ ਆ। ਇਸੇ ਤਰੀਕੇ ਨਾਲ ਜਿਹੜੇ ਪਿੰਡਾਂ 'ਚ ਅਲੱਗ-ਅਲੱਗ ਥਾਵਾਂ ਤੇ ਕਿਤੇ ਦਸ, ਕਿਤੇ ਪੰਜ, ਕਿਤੇ ਚਾਰ ਬੰਦਿਆਂ ਨੂੰ ਜੌਬ ਮਿਲੀ ਜ਼ਰੂਰ ਆ। ਤਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਚੀਜ਼ ਦਾ ਬੈਨੀਫਿਟ ਇਹ ਸਰਕਾਰ ਨੂੰ ਜ਼ਰੂਰ ਮਿਲੂਗਾ। ਇੱਕ ਲੋਕ ਮੈਂ ਸਬਸਿਡੀ ਦੇ ਵਾਸਤੇ ਖਿਲਾਫ ਆ, ਹੁਣ ਲੋਕਾਂ ਦਾ ਬਿੱਲ ਨਹੀਂ ਆਇਆ, ਲੋਕਾਂ ਦੇ ਦਿਮਾਗ 'ਚ ਉਹ ਵੀ ਪਰਸੈਪਸ਼ਨ ਬਣੀ ਵੀ ਆ ਵੀ ਬਿੱਲ ਨਹੀਂ ਆ ਰਿਹਾ ਜੀ। ਬੇਸ਼ੱਕ ਕੀ ਆ, ਉਹ ਸਭ ਤੋਂ ਵੱਧ ਮਾੜੀ ਚੀਜ਼ ਆ। ਉਹ ਚੀਜ਼ ਦਾ ਲੋਕਾਂ ਨੇ ਕੀ ਆ, ਜਿਹੜੇ ਆਮ ਵਰਗ ਆ ਉਹਨੂੰ ਤਾਂ ਉਹ ਚੀਜ਼ ਚੰਗੀ ਲੱਗਦੀ ਆ। ਬਿਜਲੀ ਜਿਵੇਂ ਕੀ ਆ ਦਿਨੇ ਆਈ, ਉਹ ਚੀਜ਼ ਦਾ ਬੈਨੀਫਿਟ ਇਹਨਾਂ ਨੂੰ ਹੋ ਰਿਹਾ। ਅੱਜ ਜ਼ਿਮੀਂਦਾਰਾਂ ਦਾ ਫਿਰ ਮੂਹਰੇ ਝੋਨਾ ਆ ਗਿਆ, ਤਾਂ ਉਹ ਚੀਜ਼ਾਂ ਲੋਕਾਂ ਦੇ ਜ਼ਿਹਨ 'ਚ ਹੈਗੀਆਂ, ਲੋਕ ਉਹਨੂੰ ਦੇਖ ਕੇ ਵੀ ਇਹਨਾਂ ਦੋਨਾਂ ਸੀਟਾਂ ਤੇ ਕਿਤੇ ਨਾ ਕਿਤੇ ਇਹਨਾਂ ਨੂੰ ਜਿਤਾਉਣਗੇ। ਠੀਕ ਆ, ਕੈਂਡੀਡੇਟ ਮਜ਼ਬੂਤ ਦਿੱਤੇ ਆ, ਸਭ ਤੋਂ ਚੰਗੇ ਕੈਂਡੀਡੇਟ ਉਤਾਰੇ ਗਏ ਆ। ਅਕਾਲੀ ਦਲ ਨੇ ਸਭ ਤੋਂ ਮਾੜਾ ਕੈਂਡੀਡੇਟ ਦਿੱਤਾ ਸੰਗਰੂਰ ਦੇ ਵਿੱਚ, ਠੀਕ ਹੈ ਨਾ? ਉੱਥੇ ਢੀਂਡਸੇ ਵਰਗੇ ਤਕੜੇ ਸੀ, ਉਹਨਾਂ ਨੇ ਮਾੜਾ ਕੈਂਡੀਡੇਟ ਦਿੱਤਾ। ਕਾਂਗਰਸ ਵੱਲੋਂ ਕੀ ਆ, ਬਾਹਰੋਂ ਲਿਆ ਕੇ ਕੈਂਡੀਡੇਟ ਦਿੱਤਾ ਗਿਆ, ਗੋਲਡੀ ਉੱਥੇ ਟਿਕਟ ਮੰਗ ਰਿਹਾ ਸੀ, ਲੋਕਲ ਕੈਂਡੀਡੇਟ ਸੀ, ਮਾੜੇ ਟਾਈਮ ਦੇ ਵਿੱਚ ਉਹ ਬੰਦਾ ਫਾਈਟ ਵੀ ਕਰਦਾ, ਪਿਛਲੀ ਵਾਰ ਉਹਨੇ ਫਾਈਟ ਵੀ ਦਿੱਤੀ ਸੀ, ਤਾਂ ਅੱਜ ਕੀ ਆ ਉਹਨੂੰ ਕਿਤੇ ਨਾ ਕਿਤੇ ਮੈਂ ਕਿ ਨਕਾਰਿਆ ਗਿਆ, ਠੀਕ ਹੈ ਨਾ? ਤਾਂ ਬਠਿੰਡੇ ਦੇ ਵਿੱਚ ਜੇ ਅਸੀਂ ਗੱਲ ਕਰੀਏ, ਬਠਿੰਡੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਆਪਦਾ ਸਭ ਤੋਂ ਸਟਰੋਂਗ ਕੈਂਡੀਡੇਟ, ਸਭ ਤੋਂ ਜਿਹੜਾ ਸ਼ਰੀਫ, ਇਮਾਨਦਾਰ ਜਾਂ ਤਕੜ ਚੰਗਾ ਚਿਹਰਾ ਸੀ, ਉਹ ਚਿਹਰੇ ਨੂੰ ਮੈਂ ਕਿ ਕੀ ਇੱਥੇ ਖੜਾ ਕਰਤਾ। ਤਾਂ ਇਹ ਚੀਜ਼ ਦਾ ਬੈਨੀਫਿਟ ਹੋਣਾ, ਮੈਂ ਕਹਿੰਦਾ ਵੀ ਬੜੇ ਥਾਵਾਂ ਤੇ ਅੱਜ ਆਮ ਆਦਮੀ ਪਾਰਟੀ ਵੈਸੇ ਮੈਜੋਰਟੀ ਨਾਲ ਨਹੀਂ ਪੰਜਾਬ 'ਚੋਂ ਜਿੱਤ ਰਹੀ, ਪਰ ਇਹ ਦੋ ਸੀਟਾਂ ਦੇ ਉੱਤੇ ਜਿਵੇਂ ਪਰਸੈਪਸ਼ਨ ਬਣੀ ਹੋਈ ਆ, ਉਸ ਹਿਸਾਬ ਨਾਲ ਲੱਗ ਰਿਹਾ ਕਿ ਦੋਨੇ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਹੱਥ ਕਿਤੇ ਨਾ ਕਿਤੇ ਦੂਜੇ ਨਾਲੋਂ ਅੱਜ ਉੱਚਾ ਦਿਖਾਈ ਦਿੰਦਾ।